ਕੇਂਦਰੀ ਵਿੱਤ ਮੰਤਰੀ Arun Jaitely ਨੇ ਪੰਜਾਬ ਕਾਂਗਰਸ ਪ੍ਰਧਾਨ ਕੈਪਟਨ ਅਮਰਿੰਦਰ ਸਿੰਘ ਦੇ ਪਰਿਵਾਰ ਨੂੰ ਵਿਦੇਸ਼ਾਂ 'ਚ ਕਥਿਤ ਬੈਂਕ ਖਾਤਿਆਂ ਦੇ ਮਾਮਲੇ ਤੇ ਘੇਰਿਆ। ਕੇਂਦਰ ਵਿੱਚ ਐਨਡੀਏ ਸਰਕਾਰ ਦੇ 2 ਸਾਲ ਪੂਰੇ ਹੋਣ ਤੇ ਬਠਿੰਡਾ 'ਚ ਬੋਲਦਿਆਂ ਜੇਟਲੀ ਨੇ ਕਿਹਾ ਕਿ ਕੈਪਟਨ ਦੇ ਪਰਿਵਾਰ ਦੇ ਖਾਤਿਆਂ ਬਾਰੇ ਸਭ ਤੋਂ ਪਹਿਲਾਂ ਖੁਲਾਸਾ ਕਾਂਗਰਸ ਦੀ ਸਰਕਾਰ ਦੌਰਾਨ ਹੀ ਹੋਇਆ ਸੀ ਅਤੇ ਐਨਡੀਏ ਦੀ ਸਰਕਾਰ ਨੇ ਕਾਂਗਰਸ ਸਰਕਾਰ ਵੱਲੋਂ ਛੱਡਿਆ ਅਧੂਰਾ ਕੰਮ ਪੂਰਾ ਕੀਤਾ।
ਸਵਿਟਜ਼ਰਲੈਂਡ ਨੇ ਉਹ ਸਾਰੀ ਜਾਣਕਾਰੀ ਫਰਾਂਸ ਨੂੰ ਦਿੱਤੀ ਔਰ ਫਰਾਂਸ ਨੇ ਉਹ ਕਦ ਜਾਣਕਾਰੀ ਸਾਨੂੰ ਦਿੱਤੀ? ਸੰਨ 2011 ਵਿੱਚ। ਮੋਦੀ ਜੀ ਦੀ ਸਰਕਾਰ ਬਣੀ 2014। ਕਾਂਗਰਸ ਦੀ ਸਰਕਾਰ ਵੇਲੇ, ਜਿਸਨੇ ਅੱਜ ਤੱਕ ਦੇ ਰਾਸ਼ਟਰਪਤੀ ਫਾਈਨੈਂਸ ਮਿਨਿਸਟਰ ਸਨ, ਖਜ਼ਾਨਾ ਮੰਤਰੀ ਸਨ, ਤੋ ਕੈਪਟਨ ਸਾਹਿਬ ਦੇ ਪਰਿਵਾਰ ਦੇ ਖਾਤਿਆਂ ਦੀ ਖਬਰ ਤਦ ਆਈ ਕੇਂਦਰ ਸਰਕਾਰ ਕੋਲ। ਉਹਦੇ ਸਾਡਾ ਕੀ ਹੱਕ ਸੀ? ਅਸੀਂ ਤੇ ਤੁਹਾਨੂੰ ਰਾਇ ਇਸ ਸਲਾਹ ਨਹੀਂ ਸੀ ਦਿੱਤੀ ਕਿ ਬਾਹਰ ਜਾ ਕੇ ਖਾਤੇ ਖੋਲ ਲਓ। ਜਿਸਲੇ ਉਹਨਾਂ ਨੂੰ ਲੱਗਾ ਕਿ ਕਾਂਗਰਸ ਦਾ ਨੁਕਸਾਨ ਹੋਏਗਾ, ਤਾਂ ਉਸ ਤੋਂ ਬਾਅਦ ਸਰਕਾਰ ਨੇ ਕੋਈ ਕਾਰਵਾਈ ਕਰਨੀ ਔਰ ਨਹੀਂ ਕਰਨੀ। ਪਹਿਲੇ ਚਿੱਠੀਆਂ ਲਿਖੀਆਂ ਇੱਕ ਦੋ। ਹਾਂ, ਇੰਨਾ ਅਸੀਂ ਜ਼ਰੂਰ ਕੀਤਾ ਕਿ ਉਹ ਜੋ ਅਧੂਰੀ ਫਾਈਲ ਸੀ, ਉਹਦੇ ਜੋ ਪੂਰੇ ਉਹਦੇ ਵਾਕਿਆ ਸੀ, ਉਹ ਉੱਥੋਂ ਮੰਗਵਾ ਲਏ। ਕੇਵਲ ਇਹ ਕਹਿਣਾ ਕਿ ਇਹ ਝੂਠ ਹੈ, ਤੇ ਝੂਠ ਹੈ, ਤੇ ਫਿਰ ਕਾਂਗਰਸ ਦੀ ਸਰਕਾਰ ਵੇਲੇ ਸੈਂਟਰ ਵਿੱਚ ਜਿਸ ਤੇ ਡਾਕਟਰ ਮਨਮੋਹਨ ਸਿੰਘ ਦੀ ਸਰਕਾਰ ਸੀ, ਤੇ ਉਸਨੇ ਫਰਾਂਸ ਨੇ ਇਹ ਜਾਣਕਾਰੀ ਹਿੰਦੁਸਤਾਨ ਨੂੰ ਕਿੱਥੋਂ ਭੇਜੀ ਔਰ ਤੁਹਾਡੇ ਪਰਿਵਾਰ ਦਾ ਨਾਮ ਕਿਉਂ ਲਿਆ? ਉਸ ਲਈ ਤੇ ਉਹ ਕਹਿ ਸਕਦੇ ਸਨ ਕਿ ਭਾਰਤੀ ਜਨਤਾ ਪਾਰਟੀ ਜਾਂ ਅਕਾਲੀ ਦਲ ਵਾਲਿਆਂ ਦੇ ਖਾਤੇ ਨੇ, ਸਾਡੇ ਤੇ ਕਿਸੇ ਨੇ ਨਾਂ ਨਹੀਂ ਲਏ ਉਹਨਾਂ ਨੇ।
ਦਰਅਸਲ ਕੈਪਟਨ ਅਮਰਿੰਦਰ ਦੇ ਬੇਟੇ ਰਣਿੰਦਰ ਸਿੰਘ ਨੂੰ ਇਨਫੋਰਸਮੈਂਟ ਡਾਇਰੈਕਟੋਰੇਟ ਦੇ ਨੋਟਿਸ ਤੋਂ ਬਾਅਦ ਕੈਪਟਨ ਨੇ ਕਿਹਾ ਸੀ ਕਿ Arun Jaitely ਅੰਮ੍ਰਿਤਸਰ ਲੋਕ ਸਭਾ ਹਲਕੇ ਤੋਂ ਉਹਨਾਂ ਹੱਥੋਂ ਮਿਲੀ ਹਾਰ ਦਾ ਬਦਲਾ ਲੈ ਰਹੇ ਨੇ ਅਤੇ ਇਸੇ ਲਈ ਜਾਣਬੁੱਝ ਕੇ ਉਹਨਾਂ ਨੂੰ ਫਸਾਇਆ ਜਾ ਰਿਹਾ ਹੈ।